ਦੋਸਤੋ, ਆਹ ਇੱਕ ਆਸ਼ਕ ਦਾ ਕਾਰਾ ਦੇਖੋ, ਜਿਹਨੇ ਆਪਣੀ ਮਸ਼ੂਕ ਦੇ ਪਿੱਛੇ ਉਹਦੇ ਘਰ ਵਾਲੇ ਨੂੰ ਮਾਰ ਮੁਕਾਇਆ। ਤੇ ਇੰਨਾ ਹੀ ਨਹੀਂ, ਉਹਨੇ ਮੌਕੇ ਤੇ ਹੀ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਤੇ ਕਾਲ ਕਰਕੇ ਕਿਹਾ ਕਿ ਮੈਂ ਕੁਲਦੀਪ ਨੂੰ ਮਾਰ ਮੁਕਾਇਆ ਏ, ਤੁਸੀਂ ਘਟਨਾ ਵਾਲੀ ਥਾਂ ਤੇ ਪਹੁੰਚ ਜਾਓ। ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ। ਇਹ ਮਾਮਲਾ ਫਰੀਦਕੋਟ ਦੇ ਪਿੰਡ ਮਚਾਕੀ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਕੁਲਦੀਪ ਸਿੰਘ ਦਾ ਕਤਲ ਕੁਲਵੰਤ ਸਿੰਘ ਵੱਲੋਂ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਇਸ ਕਤਲ ਦੇ ਵਿੱਚ ਕੁਲਦੀਪ ਸਿੰਘ ਦੀ ਪਤਨੀ ਅਮਨਦੀਪ ਕੌਰ ਤੇ ਇੱਕ ਹੋਰ ਵਿਅਕਤੀ ਆਕਾਸ਼ਦੀਪ ਵੀ ਸ਼ਾਮਲ ਨੇ। ਇਹ ਸਾਰੇ ਜਿਹੜੇ ਇਲਜ਼ਾਮ ਨੇ, ਇਹ ਜਿਹੜੀ ਉਹ ਔਰਤ ਅਮਨਦੀਪ ਆ, ਉਹਦੇ ਸਹੁਰਾ ਪਰਿਵਾਰ ਨੇ ਉਹਦੇ ਉੱਪਰ ਲਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਾਡੀ ਨੂੰਹ ਆ, ਉਹਦੇ ਕਿਸੇ ਦੇ ਨਾਲ, ਕੁਲਵੰਤ ਸਿੰਘ ਦੇ ਨਾਲ ਨਜਾਇਜ਼ ਸੰਬੰਧ ਆ, ਜਿਹਦੇ ਚੱਲਦੇ ਉਹਨਾਂ ਨੇ ਸਾਡਾ ਭਰਾ ਜਿਹੜਾ ਕੁਲਦੀਪ ਸਿੰਘ ਆ, ਉਹਦਾ ਕਤਲ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਭਰਾ, ਵੈਸੇ ਤਾਂ ਅਸੀਂ ਫਾਜ਼ਿਲਕਾ ਦੇ ਰਹਿਣ ਵਾਲੇ ਆ ਜਿਹੜਾ, ਪਰ ਸਾਡਾ ਭਰਾ ਏ ਉਹ ਮਚਾਕੀ ਪਿੰਡ ਦੇ ਵਿੱਚ ਰਹਿ ਰਿਹਾ ਤੇ ਉੱਥੇ ਉਹਦਾ ਕੋਈ ਘਰ ਨਹੀਂ ਸੀ। ਉਹ ਇੱਕ ਕੁਟੀਆ ਜਿਹੀ ਬਣਾ ਕੇ, ਇੱਕ ਛੰਨ ਜਿਹੀ ਬਣਾ ਕੇ ਰਹਿ ਰਿਹਾ ਸੀ, ਜਿੱਥੇ ਉਹਨੂੰ ਕਤਲ ਕਰ ਦਿੱਤਾ ਗਿਆ ਕੁਲਵੰਤ ਸਿੰਘ ਵੱਲੋਂ। ਕੁਲਵੰਤ ਸਿੰਘ ਮੋਟੂ ਉਹਦਾ ਨਾਂ ਲਿਆ ਜਾਂਦਾ ਵਿਅਕਤੀ ਦਾ, ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਏ। ਤਾਂ ਉਹਦਾ ਹੌਸਲਾ, ਅੱਜ ਕੱਲ੍ਹ ਅਪਰਾਧੀਆਂ ਦੇ ਹੌਸਲੇ ਕਿੱਥੋਂ ਤੱਕ ਵੱਧ ਗਏ ਆ ਕਿ ਉਹਨੂੰ ਕੋਈ ਡਰ ਹੀ ਨਹੀਂ ਸੀ। ਹਰ ਬੰਦਾ ਇਹ ਸੋਚਦਾ ਹੈ ਕਿ ਜੇਕਰ ਮੈਂ ਕਤਲ ਕੀਤਾ ਤਾਂ ਮੇਰਾ ਕਤਲ ਦੇ ਵਿੱਚ ਨਾਂ ਨਾ ਆਵੇ। ਬੜੇ ਸਾਰੇ ਕੇਸ ਵੇਖਿਆ ਜਿਹਦੇ ਵਿੱਚ ਅਪਰਾਧੀ ਭੱਜਦੇ ਨਜ਼ਰ ਆਉਂਦੇ ਆ ਕਿ ਮੈਂ ਇਹ ਕਤਲ ਨਹੀਂ ਕੀਤਾ, ਭਾਵੇਂ ਕਿ ਕਤਲ ਉਹਨਾਂ ਨੇ ਹੀ ਕੀਤਾ ਹੁੰਦਾ। ਪਰ ਇਹ ਬੰਦੇ ਦਾ ਹੌਸਲਾ ਜਿਹਨੇ ਕਤਲ ਕਰਕੇ ਤੁਰੰਤ ਪੁਲਿਸ ਨੂੰ ਫੋਨ ਲਾਇਆ ਕਿ ਤੁਸੀਂ ਮੌਕੇ ਤੇ ਪਹੁੰਚ ਪਹੁੰਚ ਜਾਓ, ਮੈਂ ਕੁਲਦੀਪ ਸਿੰਘ ਨੂੰ ਕਤਲ ਕਰ ਦਿੱਤਾ। ਤੇ ਜਦੋਂ ਪੁਲਿਸ ਉੱਥੇ ਪਹੁੰਚਦੀ ਹੈ, ਘਟਨਾ ਵਾਲੀ ਥਾਂ ਤੇ ਪਹੁੰਚਦੀ ਆ, ਤਾਂ ਉੱਥੋਂ ਕੁਲਵੰਤ ਸਿੰਘ ਫਰਾਰ ਹੋ ਗਿਆ। ਫਿਲਹਾਲ ਉਹ ਪੁਲਿਸ ਦੇ ਹੱਥ ਨਹੀਂ ਆਇਆ, ਫਰਾਰ ਚੱਲ ਰਿਹਾ ਏ। ਪੁਲਿਸ ਉਹਨੂੰ ਲੱਭ ਰਹੀ ਆ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਵੀ ਕਰ ਰਹੀ ਆ। ਤੇ ਇਹ ਸਾਰੇ ਜਿੰਨੇ ਵੀ ਇਲਜ਼ਾਮ ਆ ਆਪਣੀ ਨੂੰਹ ਦੇ ਉੱਪਰ ਸਹੁਰਿਆਂ ਵੱਲੋਂ ਲਗਾਏ ਗਏ ਆ ਕਿ ਸਾਡੀ ਨੂੰਹ ਅਮਨਦੀਪ ਨੇ ਉਹਨਾਂ ਉਹਦੇ ਕਿਸੇ ਨਾਲ ਨਜਾਇਜ਼ ਸੰਬੰਧ ਆ, ਜਿਹਦੇ ਚੱਲਦੇ ਉਹਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਵਾਇਆ ਏ। ਅਸਲ ਸੱਚਾਈ ਕੀ ਆ, ਇਹ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਦੱਸਿਆ ਜਾ ਰਿਹਾ ਕਿ ਕੁਲਦੀਪ ਦੇ ਦੋ ਬੇਟੇ ਨੇ। ਜਿਹੜਾ ਇੱਕ ਬੇਟਾ ਏ ਉਹ ਕੁਲਦੀਪ ਦਾ ਮਾਂ-ਬਾਪ ਯਾਨੀ ਬੱਚਿਆਂ ਦਾ ਦਾਦਾ ਦਾਦੀ ਤੇ ਕੁਲਦੀਪ ਦਾ ਭਰਾ ਸਾਂਭ ਰਿਹਾ, ਤੇ ਜਿਹੜਾ ਦੂਸਰਾ ਬੇਟਾ ਏ ਉਹ ਉਹਨਾਂ ਨੇ ਆਪਣੇ ਮਾਮੇ ਨੂੰ ਗੋਦ ਦਿੱਤਾ ਹੋਇਆ। ਪਰ ਹਰ ਰੋਜ਼ ਵਾਪਰ ਰਹੀਆਂ ਇਹ ਅਪਰਾਧਿਕ ਘਟਨਾਵਾਂ ਇੱਕ ਚਿੰਤਾ ਦਾ ਵਿਸ਼ਾ ਹੋ ਗਿਆ। ਤੇ ਹੁਣ ਤਾਂ ਅਪਰਾਧੀਆਂ ਦੇ ਹੌਸਲੇ ਵੀ ਇੱਥੋਂ ਤੱਕ ਵੱਧ ਗਏ ਆ ਕਿ ਉਹ ਖੁਦ ਅਪਰਾਧ ਕਰਕੇ ਪੁਲਿਸ ਨੂੰ ਫੋਨ ਕਰ ਰਹੇ ਨੇ ਕਿ ਤੁਸੀਂ ਆ ਜਾਓ, ਅਸੀਂ ਆ ਇਸ ਘਟਨਾ ਨੂੰ ਅੰਜਾਮ ਦੇਤਾ। ਮਤਲਬ ਕੋਈ ਸਰਕਾਰਾਂ ਦਾ, ਕੋਈ ਪੁਲਿਸ ਦਾ, ਕੋਈ ਪ੍ਰਸ਼ਾਸਨ ਦਾ ਲੋਕਾਂ ਦੇ ਅੰਦਰ ਡਰ ਹੀ ਨਹੀਂ ਰਿਹਾ। ਤਾਂ ਇਹ ਕਿੱਥੇ ਕਮਜ਼ੋਰੀ ਆ? ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਇਹਨਾਂ ਨੂੰ ਕੋਈ ਨੱਥ ਕਿਉਂ ਨਹੀਂ ਪੈ ਰਹੀ? ਇਹਦਾ ਕੌਣ ਜ਼ਿੰਮੇਵਾਰ ਆ? ਇਹ ਵੱਡੇ ਸਵਾਲ ਖੜੇ ਹੋ ਗਏ ਨੇ।